ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੜ੍ਹ ਪੀੜਤਾਂ ਵਾਸਤੇ ਡੇਰਾ ਬਾਬਾ ਨਾਨਕ ਜੋ ਰਮਦਾਸ ਵੱਲ ਹੜ੍ਹ ਆਏ ਨੇ, ਉਹਨਾਂ ਦੀ ਮਦਦ ਵਾਸਤੇ ਪਸ਼ੂਆਂ ਲਈ ਚਾਰਾ ਇਹ ਰੋਪੜ ਜ਼ਿਲ੍ਹੇ ਤੋਂ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸਕੀ ਵੱਲੋਂ ਸੰਗਤ ਲੈ ਕੇ ਆਈ ਆ ਤੇ ਸਿੱਧੂਪੁਰ ਜਥੇਬੰਦੀ ਜੋ ਗੁਰਦਾਸਪੁਰ ਦੀ ਆ, ਉਹ ਅੱਗੇ ਹੜ੍ਹ ਪੀੜਤਾਂ ਤੱਕ ਪਹੁੰਚ ਕਰ ਰਹੀ ਆ ਤਾਂ ਜੋ ਲੋੜਵੰਦਾਂ ਨੂੰ ਜਿਹੜਾ ਵਾ ਸਮਾਨ ਮਿਲੇ। ਕਿਉਂਕਿ ਆਪਾਂ ਪਿਛਲੇ ਦਿਨ 4-5 ਦਿਨ ਹੋ ਗਏ ਆ ਸਾਨੂੰ ਉੱਥੇ ਸੇਵਾ ਕਰਦਿਆਂ ਨੂੰ ਵੀ ਜਿਹੜੇ ਲੋੜਵੰਦ ਆ ਉਹਨਾਂ ਤੱਕ ਜਿਹੜਾ ਰਾਸ਼ਨ ਆ ਜਾਂ ਜਿਹੜੀ ਸਮੱਗਰੀ ਆ ਨਹੀਂ ਪਹੁੰਚਣ ਡਈ। ਰੋਡ ਦੇ ਉੱਤੇ ਖੜੇ ਆ, ਉਹ ਬੰਦੇ ਖੜੇ ਆ ਜਿਨ੍ਹਾਂ ਨੂੰ ਲੋੜ ਨਹੀਂ, ਜਿਨ੍ਹਾਂ ਦੇ ਘਰਾਂ 'ਚ ਪਾਣੀ ਨਹੀਂ ਆਇਆ, ਤੇ ਉਹ ਅਗਾੜੀ ਸਮਾਨ ਇਕੱਠਾ ਕਰਕੇ ਜਾਂ ਤੇ ਵੇਚਣ ਡੇ ਆ ਤੇ ਜਾਂ ਆਪਣਾ ਸਾਲ ਸਾਲ ਦਾ ਰਾਸ਼ਨ ਇਕੱਠਾ ਕਰੀ ਜਾਣ ਡੇ ਆ, ਜਿਨ੍ਹਾਂ ਦੀ ਕੋਈ ਲੋੜ ਨਹੀਂ। ਤੇ ਜਿਨ੍ਹਾਂ ਦੇ ਡੇਰਿਆਂ ਤੇ ਘਰ ਆ ਜ਼ਿਮੀਂਦਾਰਾਂ ਦੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਤੱਕ ਅਜੇ ਤੱਕ ਕੋਈ ਵੀ ਰਾਹਤ ਨਹੀਂ ਪਹੁੰਚਣ ਡਈ। ਇਸ ਕਰਕੇ ਸਾਰੀਆਂ ਹੀ ਜੋ ਸੰਸਥਾ ਹਨ, ਸਮਾਜ ਸੇਵੀ ਜਾਂ ਜਿਹੜੇ ਮੇਰੇ ਵੀਰ ਭਰਾ, ਜਿਹੜੇ ਕਿਸਾਨ ਵੀਰ ਆ, ਉਹ ਆਪਣੀ ਕੋਈ ਵੀ ਰਾਹਤ ਦੀ ਸਮੱਗਰੀ ਲਿਆਉਂਦੇ ਆ ਤੇ ਜ਼ਿੰਮੇਵਾਰ ਬੰਦੇ ਦੇ ਹੱਥ ਵਿੱਚ ਉੱਥੇ ਪਹੁੰਚ ਕਰਨ, ਤਾਂ ਜੋ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।